ਸਤਿ ਸ਼੍ਰੀ ਅਕਾਲ ਜੀ ਦੋਸਤੋ, ਨਮਸਕਾਰ ਜੀ। ਅੱਜ ਆਪਾਂ ਗੱਲ ਕਰਦੇ ਹਾਂ ਜੀ CM ਵਿੰਡੋ ਬਾਰੇ, ਜਿਹੜਾ ਕਿ ਮੈਂ ਕੁਛ ਦਿਨ ਪਹਿਲਾਂ ਹੀ ਸ਼ਾਰਟ ਪਾਇਆ ਸੀਗਾ ਕਿ ਆਪਣੇ ਪੂਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੇ DC ਦਫ਼ਤਰ ਵਿੱਚ CM ਵਿੰਡੋ ਬਣਨ ਜਾ ਰਹੀ ਹੈ ਤੁਹਾਡੀ ਸ਼ਿਕਾਇਤਾਂ ਦੇ ਨਿਪਟਾਰੇ ਵਾਸਤੇ। ਠੀਕ ਹੈ ਜੀ, ਤੁਸੀਂ ਉਸ ਚੀਜ਼ ਨੂੰ ਬਹੁਤ ਜ਼ਿਆਦਾ ਸੀਰੀਅਸ ਲਿਆ, ਤੁਹਾਡੇ ਬਹੁਤ ਵੈਲਿਊਏਬਲ ਕਮੈਂਟਸ ਹੈ, so thank you so much. ਤੁਸੀਂ ਵੀਡੀਓ ਤੇ ਰਿਸਪੈਕਟ ਕਰ ਰਹੇ ਹੋ, thank you. ਸਭ ਤੋਂ ਪਹਿਲਾਂ ਜੇਕਰ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤੁਹਾਡੇ ਸਾਹਮਣੇ ਹੱਥ ਜੋੜ ਕੇ ਬੇਨਤੀ ਹੈ, ਸਬਸਕ੍ਰਾਈਬ ਕਰ ਲਓ। ਨਾਮ ਹੈ ਜੀ Pakke Er। ਤੇ ਵੀਡੀਓ ਨੂੰ ਬਹੁਤੀ ਲੰਬੀ ਨਾ ਖਿੱਚਦੇ ਹੋਏ ਆਪਾਂ ਗੱਲ ਕਰਦੇ ਹਾਂ ਜੀ CM ਵਿੰਡੋ ਕੰਮ ਕਿੱਦਾਂ ਕਰੇਗੀ। ਦੋਸਤੋ, ਐਗਜ਼ਾਮਪਲ ਤੌਰ ਤੇ ਸਮਝਾਵਾਂਗਾ, ਵਨ ਬਾਏ ਵਨ ਸਟੈਪ ਇਹ ਸਾਰੀ ਚੀਜ਼ਾਂ ਕੰਮ ਕਿੱਦਾਂ ਕਰੇਗੀ। ਮੰਨ ਲਓ ਮੇਰਾ ਪਿੰਡ ਸੁਹਾਵੀ ਹੈ ਜੀ, ਮੈਂ ਸੁਹਾਵੀ ਚ ਰਹਿੰਦਾ, ਠੀਕ ਹੈ। ਜੇਕਰ ਆਪਣੇ ਘਰ ਦੇ ਵਿੱਚ ਕੋਈ ਵੀ ਲੜਾਈ ਹੁੰਦੀ ਹੈ, ਕੋਈ ਘਰੇਲੂ ਝਗੜਾ ਹੁੰਦਾ ਹੈ, ਕੋਈ ਵੱਡੇ ਲੈਵਲ ਤੇ ਹੋ ਜਾਂਦਾ ਹੈ, ਜਾਂ ਤੁਹਾਡੇ ਘਰ ਦੇ ਵਿੱਚ ਕੋਈ ਲੜਾਈ ਹੁੰਦੀ ਹੈ, ਕੋਈ ਵੱਡੇ ਲੈਵਲ ਤੇ ਝਗੜਾ ਹੁੰਦਾ ਹੈ, ਆਪਾਂ ਅਕਸਰ ਜੇਕਰ ਉਸ ਝਗੜੇ ਦਾ ਹੱਲ ਆਪਣੇ ਘਰ ਤੇ ਨਹੀਂ ਕਰ ਪਾਉਂਦੇ, ਵੀ ਹੁਣ ਸਾਡੇ ਘਰ ਲੈਵਲ ਤੇ ਗੱਲ ਨਹੀਂ ਰਹੀ, ਹੁਣ ਸਾਨੂੰ ਆਪਣੇ ਘਰ ਦੇ ਬਾਹਰ ਕਿਸੇ ਦੀ ਮਦਦ ਲੈਣ ਦੀ ਲੋੜ ਪਏਗੀ ਆਪਣੇ ਝਗੜੇ ਦੀ ਹੱਲ ਕਰਨ ਵਾਸਤੇ, ਆਪਾਂ ਆਪਣੇ ਪਿੰਡ ਦੇ ਸਰਪੰਚ ਸਾਹਿਬ ਦੀ ਮਦਦ ਲੈਂਦੇ ਹਾਂ। ਆਪਾਂ ਆਪਣੇ ਘਰ ਦੇ ਜਾਂ ਪਿੰਡ ਦੇ ਕਿਸੇ ਛੋਟੇ-ਮੋਟੇ ਮਸਲੇ ਦੀ ਹੱਲ ਕਰਨ ਵਾਸਤੇ ਆਪਾਂ ਆਪਣੇ ਪਿੰਡ ਦੇ ਸਰਪੰਚ ਸਾਹਿਬ ਦੀ ਮਦਦ ਲੈਂਦੇ ਹਾਂ ਕਿ ਸਾਨੂੰ ਇਸ ਚੀਜ਼ ਤੇ ਪ੍ਰੋਬਲਮ ਆ ਰਹੀ ਆ। ਜਿਹੜੇ ਸਰਪੰਚ ਸਾਹਿਬ ਨੇ ਉਹ ਆਪਣੀ ਕੁਐਰੀ ਨੂੰ ਪੂਰੀ ਇੰਟਰਟੇਨ ਕਰਦੇ ਆ, ਆਪਣੀ ਗੱਲ ਸਮਝਦੇ ਆ ਤੇ ਉਸ ਚੀਜ਼ ਦਾ ਜਿਹੜੇ ਹੱਲ ਵੀ ਕਰਦੇ। ਮੈਂ ਕੀ ਕਹਿਣਾ ਚਾਹ ਰਿਹਾ ਹਾਂ, ਜੇਕਰ ਕੋਈ ਆਪਣੀ ਪ੍ਰੋਬਲਮ ਹੈ, ਆਪਣੀ ਮੁਸ਼ਕਲ ਹੈ ਜਿਸ ਦਾ ਆਪਾਂ ਨਹੀਂ ਹੱਲ ਕਰ ਪਾ ਰਹੇ, ਆਪਣੇ ਲੈਵਲ ਤੇ ਨਿਪਟਾਰਾ ਨਹੀਂ ਹੋ ਰਿਹਾ, ਆਪਾਂ ਆਪਣੇ ਪਿੰਡ ਦੇ ਪੰਚ ਜਾਂ ਸਰਪੰਚ ਦੀ ਮਦਦ ਲੈਂਦੇ ਹਾਂ, ਜਾਣੀ ਕਿ ਉਹਨਾਂ ਕੋਲ ਆਪਣੇ ਪਿੰਡ ਲੈਵਲ ਤੇ ਆਪਣੀਆਂ ਪ੍ਰੋਬਲਮਸ ਨੂੰ ਹੱਲ ਕਰਨ ਦੀ ਪੂਰੀ ਪਾਵਰ। ਥਾਣੇ 'ਚ ਪਹੁੰਚਣ ਤੋਂ ਪਹਿਲਾਂ, ਕਿਸੇ ਕੋਰਟ 'ਚ ਪਹੁੰਚਣ ਤੋਂ ਪਹਿਲਾਂ, ਕਿਸੇ ਪੁਲਿਸ ਵਾਲੇ ਕੋਲ ਰਿਪੋਰਟ ਕਰਨ ਤੋਂ ਪਹਿਲਾਂ ਆਪਣੇ ਜਿਹੜੇ ਪਿੰਡ ਦੇ ਮਾਣਯੋਗ ਸਰਪੰਚ ਸਾਹਿਬ ਨੇ, ਉਹਨਾਂ ਕੋਲ ਫੁੱਲ ਅਥਾਰਟੀ ਹੈ, ਉਹਨਾਂ ਕੋਲ ਪਾਵਰ ਹੈ, ਉਹ ਆਪਣੇ ਜਿਹੜੇ ਝਗੜੇ ਦਾ ਨਿਪਟਾਰਾ ਕਰ ਸਕਦੇ ਆ। ਠੀਕ ਹੈ ਜੀ, ਇਹ ਮੈਂ ਤੁਹਾਨੂੰ ਛੋਟੀ ਐਗਜ਼ਾਮਪਲ ਦਿੱਤੀ ਆ। ਐਦਾਂ ਹੀ CM ਵਿੰਡੋ ਕੰਮ ਕਿੱਦਾਂ ਕਰੇਗੀ? ਆਪਾਂ ਆਪਣੇ ਡਿਸਟ੍ਰਿਕਟ ਦੇ DC ਦਫ਼ਤਰ CM ਵਿੰਡੋ ਕੋਲ ਜਾਵਾਂਗੇ, ਜਿੱਥੇ ਵੀ ਬਣੀ ਹੋਈ ਹੈ ਜੀ। ਜਿਹੜੇ CM ਵਿੰਡੋ ਦੇ ਆਪਰੇਟਰ ਨੇ, ਕੰਸਰਨਡ ਆਪਰੇਟਰ ਆਪਣੀ ਗ੍ਰੀਵੈਂਸ ਲੈਣਗੇ, ਉਹਨੂੰ ਰਜਿਸਟਰ ਕਰਨਗੇ। ਠੀਕ ਹੈ ਜੀ। ਅਗਲੀ ਗੱਲ, ਮੰਨ ਲਓ ਤੁਹਾਡੀ ਜਿਹੜੀ ਪ੍ਰੋਬਲਮ ਹੈ ਉਹ ਸਰਟੀਫਿਕੇਟ ਨਾਲ ਹੈ। ਤੁਹਾਡਾ ਕੋਈ ਜਾਤੀ ਦਾ ਸਰਟੀਫਿਕੇਟ ਨਹੀਂ ਬਣਦਾ ਪਿਆ, ਕੋਈ ਵਿਘਨ ਪੈ ਰਹੇ ਆ ਅਲੱਗ-ਅਲੱਗ ਤਰ੍ਹਾਂ ਦੇ, ਤੁਸੀਂ ਆਪਣੇ CM ਵਿੰਡੋ ਕੋਲ ਜਾ ਕੇ ਦੱਸ ਦੋਗੇ ਵੀ ਸਾਡਾ ਜਿਹੜਾ ਜਾਤੀ ਸਰਟੀਫਿਕੇਟ ਹੈ ਕੰਸਰਨਡ ਤਹਿਸੀਲਦਾਰ ਸਾਹਿਬ ਦੇ ਦੁਆਰਾ ਨਹੀਂ ਬਣਾਇਆ ਜਾ ਰਿਹਾ। ਜਿਹੜੀ ਤੁਹਾਡੀ ਸ਼ਿਕਾਇਤ ਹੈ CM ਵਿੰਡੋ ਦੇ ਦੁਆਰਾ ਉਸ ਤਹਿਸੀਲ ਦੇ ਵਿੱਚ ਭੇਜੀ ਜਾਏਗੀ ਜਿੱਥੋਂ ਤੁਹਾਡਾ ਜਿਹੜਾ ਜਾਤੀ ਦਾ ਸਰਟੀਫਿਕੇਟ ਬਣ। ਮੇਰੇ ਕਹਿਣ ਦਾ ਮਤਲਬ ਹੈ, ਉਸ ਤਹਿਸੀਲ ਨੂੰ ਮਾਰਕ ਕਰ ਦਿੱਤੀ ਜਾਏਗੀ। ਜਿੱਦਾਂ ਕਿ ਸਾਡਾ ਪਿੰਡ ਸੁਹਾਵੀ ਹੈ ਜੀ, ਸਾਡੇ ਤਹਿਸੀਲ ਹੈ ਜੀ ਖਮਾਣੋ ਹੈ, ਅਮਲੋਹ ਹੈ, ਠੀਕ ਹੈ ਜੀ। ਉਸ ਤਹਿਸੀਲ ਦੇ ਕੰਸਰਨਡ ਆਫੀਸਰ ਨੂੰ, ਚਾਹੇ ਉਹ ਆਪਣੇ ਐਸਡੀਐਮ ਸਾਹਿਬ ਨੇ, ਚਾਹੇ ਆਪਣੇ ਤਹਿਸੀਲਦਾਰ ਸਾਹਿਬ ਨੇ ਜਾਂ ਕੋਈ ਹੋਰ ਹੈ, ਜਿਹੜੇ ਵੀ ਬੰਦੇ ਨਾਲ ਰਿਲੇਟਡ ਹੈ, ਉਹ ਕੰਸਰਨਡ ਬੰਦੇ ਨੂੰ ਮਾਰਕ ਕਰ ਦਿੱਤੀ ਜਾਊਗੀ ਵੀ ਜਿਹੜੀ ਇਹ ਗ੍ਰੀਵੈਂਸ ਹੈ ਤੁਹਾਡੇ ਆਫਿਸ ਦੇ ਨਾਲ, ਤੁਹਾਡੇ ਦਫ਼ਤਰ ਨਾਲ ਸੰਬੰਧਿਤ ਹੈ। ਇਹ ਕੰਮ ਜੀ ਆਨਲਾਈਨ ਚੱਲੇਗਾ, ਇਹ ਕੰਮ ਜੀ ਆਨਲਾਈਨ ਚੱਲੇਗਾ, ਜੋ ਹੁਣ ਤੱਕ ਦੀ ਇਨਫੋਰਮੇਸ਼ਨ ਹੈ, ਠੀਕ ਹੈ ਜੀ। ਇੱਕ ਤਰ੍ਹਾਂ ਦਾ ਸਿਸਟਮ ਬਣਾਇਆ ਜਾਂਦਾ ਹੁੰਦਾ ਹੈ, ਆਨਲਾਈਨ ਹੀ ਸਾਰੀ ਗ੍ਰੀਵੈਂਸਸ ਸਟਾਰਟ ਹੁੰਦੀਆਂ, ਠੀਕ ਹੈ ਜੀ। ਜਦੋਂ ਕੰਸਰਨਡ ਆਫੀਸਰ ਦੇ ਕੋਲ ਤੁਹਾਡੀ ਜਿਹੜੀ ਕੰਪਲੇਂਟ ਜਾ ਚੁੱਕੀ ਆ, ਉਹ ਤੁਹਾਡੀ ਜਿਹੜੀ ਕੰਪਲੇਂਟ ਦਾ ਹੱਲ 90% ਕਰਨਗੇ, 100% ਕਰਨਗੇ। ਹੋ ਸਕਦਾ ਤੁਹਾਨੂੰ ਸੁਣਵਾਈ ਦੇ ਲਈ ਬਣਾਇਆ ਵੀ ਜਾਵੇ ਵੀ ਤੁਹਾਡਾ ਇਹ ਪ੍ਰੋਬਲਮ ਸੀਗੀ, ਤੁਹਾਡਾ ਇਹ ਡਾਕੂਮੈਂਟ ਹੈ, ਤੁਹਾਡਾ ਇੱਥੇ ਇਸ਼ੂ ਆ ਰਿਹਾ ਹੈ, ਠੀਕ ਹੈ ਜੀ, ਤੁਹਾਡੀ ਇਹ ਕੰਪਲੇਂਟ ਹੈ। ਜਿਹੜੀ CM ਵਿੰਡੋ ਦਾ ਬੇਸਿਕ ਪ੍ਰੋਸੈਸ ਹੈ ਕੰਮ ਕਰਨ ਦਾ, ਉਹ ਇਹੀ ਹੈ ਜੀ। ਜੇਕਰ ਤੁਹਾਨੂੰ ਇਸ ਤੋਂ ਵੱਧ ਕਿਸੇ ਜਾਣਕਾਰੀ ਦੀ ਜ਼ਰੂਰਤ ਹੈ, ਹਲੇ ਵੀ ਕਿਸੇ ਚੀਜ਼ ਤੇ ਕੋਈ ਡਾਊਟ ਹੈ, ਵੀ ਹਲੇ ਵੀ ਕੋਈ ਪ੍ਰੋਬਲਮ ਸਮਝ ਨਹੀਂ ਆ ਰਹੀ, again I am requesting you, video ਨੀਚੇ ਕਮੈਂਟ ਕਰੋ, ਮੈਂ ਤੁਹਾਡੀ ਉਹ ਵੀ ਪ੍ਰੋਬਲਮ ਹੱਲ ਕਰਾਂਗਾ, ਠੀਕ ਹੈ ਜੀ। ਇਹ ਹੈ ਆਪਣੇ ਜ਼ਿਲ੍ਹੇ ਦੀ CM ਵਿੰਡੋ ਕੰਮ ਕਿੱਦਾਂ ਕਰਦੀ ਹੈ, ਠੀਕ ਹੈ ਜੀ। ਅੱਗੇ ਲੇਬਰ ਇੰਸਪੈਕਟਰ ਦਾ ਪੇਪਰ ਆ ਰਿਹਾ, ਸੀਨੀਅਰ ਅਸਿਸਟੈਂਟ ਆ ਰਿਹਾ ਹੈ, PCS ਵੀ ਅੰਡਰ ਪ੍ਰੋਸੈਸ ਹੈ। ਉਸ ਐਗਜ਼ਾਮਸ ਦੇ ਪਿੱਛੇ ਇਹ ਕੁਐਸਚਨ, ਇਹ ਚੀਜ਼ਾਂ ਪੁੱਛੀਆਂ ਜਾ ਸਕਦੀਆਂ, ਕਿਉਂਕਿ ਜੇਕਰ ਤੁਸੀਂ ਮੰਨ ਲਓ PCS ਅਫਸਰ ਹੀ ਬਣ ਗਏ, ਤੁਹਾਨੂੰ ਪੋਸਟ ਮਿਲੇਗੀ ਤੁਹਾਡੀ ਐਸਡੀਐਮ ਸਾਹਿਬ ਦੀ, ਤੁਹਾਨੂੰ ਪੋਸਟ ਮਿਲੇਗੀ ਤਹਿਸੀਲਦਾਰ ਸਾਹਿਬ ਦੀ, ਤੁਹਾਨੂੰ ਪੋਸਟ ਮਿਲੇਗੀ ਇੰਸਪੈਕਟਰ ਸਾਹਿਬ ਦੀ। ਤੁਸੀਂ ਇਹ ਚੀਜ਼ਾਂ ਸਾਰੀਆਂ ਜਾ ਕੇ ਹੱਲ ਕਰਨੀਆਂ ਐਡਮਿਨਿਸਟ੍ਰੇਸ਼ਨ ਦੇ ਵਿੱਚ। ਜੇਕਰ ਤੁਸੀਂ ਲੇਬਰ ਇੰਸਪੈਕਟਰ ਬਣਦੇ ਹੋ, ਸੀਨੀਅਰ ਅਸਿਸਟੈਂਟ ਬਣਦੇ ਹੋ, PCS clear ਕਰਦੇ ਹੋ, ਤੁਹਾਨੂੰ ਸਾਰੀਆਂ ਇਹ ਚੀਜ਼ਾਂ ਹੱਲ ਕਰਨੀਆਂ ਪੈਣਗੀਆਂ। ਇਹਦੇ ਨਾਲੋਂ ਬੈਟਰ ਹੈ, PCS ਦੇ ਵਿੱਚ ਇੰਟਰਵਿਊ ਵੀ ਹੋਏਗੀ, ਇੰਟਰਵਿਊ ਦੇ ਵਿੱਚ ਤੁਹਾਨੂੰ ਕੁਐਸਚਨ ਪੁੱਛੇ ਜਾ ਸਕਦੇ ਹੈ ਵੀ ਜਿਹੜੀ ਤੁਹਾਡੇ ਡਿਸਟ੍ਰਿਕਟ ਦੀ CM ਵਿੰਡੋ ਆ, ਕਿੱਦਾਂ ਕੰਮ ਕਰਦੀ ਆ, ਉਸ ਚੀਜ਼ ਦਾ ਤੁਹਾਨੂੰ ਕੀ ਬੈਨੀਫਿਟ ਹੋਇਆ, ਕੀ ਤੁਸੀਂ ਉੱਥੇ ਕੋਈ ਹੱਦ ਤੱਕ ਸ਼ਿਕਾਇਤ ਲਈ ਗਏ, ਤੁਹਾਡਾ ਕੋਈ ਨਿਪਟਾਰਾ ਹੋਇਆ। So I am requesting you with close hands, ਆਪਣੇ ਡਿਸਟ੍ਰਿਕਟ ਦੇ DC ਦਫ਼ਤਰ ਵਿੱਚ CM ਵਿੰਡੋ ਦੇ ਵਿੱਚ ਜਾਓ। ਜੇਕਰ ਤੁਹਾਡੀ ਕਿਸੇ ਵੀ ਚੀਜ਼ ਨਾਲ ਰਿਲੇਟਡ ਕੋਈ ਕੰਸਰਨਡ ਇਸ਼ੂ ਹੈ, ਉਹਨਾਂ ਨੂੰ ਐਕਸਪਲੇਨ ਕਰੋ, ਉਹ ਤੁਹਾਡਾ 101% ਰੈਜ਼ੋਲੂਸ਼ਨ ਕਰਨਗੇ। ਸੋ ਦੋਸਤੋ, ਵੀਡੀਓ ਨੂੰ ਬਹੁਤ ਨਾ ਖਿੱਚਦੇ ਹੋਏ ਇੰਨਾ ਹੀ। ਹਲੇ ਵੀ ਕੋਈ ਡਾਊਟ ਹੈ, ਕੋਈ ਪ੍ਰੋਬਲਮ ਹੈ, ਕਮੈਂਟ ਕਰੋ। ਸਤਿ ਸ਼੍ਰੀ ਅਕਾਲ, thank you ਜੀ।